ਕਿਹੜਾ ਪਿੰਡ ਹੈ, ਕੀ ਹੈ ਸਾਰਾ ਮਾਮਲਾ?
ਬਲਵਿੰਦਰ ਕੌਰ ਆ ਤੇ ਬੱਲੜਵਾਲ ਪਿੰਡ ਆ ਸਾਡਾ।
ਕੀ ਗੱਲਬਾਤ ਹੋਈ?
ਗੱਲਬਾਤ ਹੋਈ, ਮੁੰਡਾ ਹੈ ਲਾਗੂ ਚਾਚੇ ਸਹੁਰੇ ਦਾ ਤੇ ਆਦਮੀ ਵੀ ਬੰਦਾ ਮੇਰਾ ਹੈ ਨਹੀਂ ਸਿਰ ਤੇ, ਚਾਰ ਬੱਚੇ ਆ ਮੇਰੇ ਤੇ ਧੱਕੇਸ਼ਾਹੀ ਕਰਦਾ।
ਹੂੰ
ਇੱਕ ਡੇਢ ਵਜੇ ਆ ਕੇ ਇਹਨੇ ਮੇਰਾ ਲੀੜਾ ਕੱਪੜਾ ਪਾੜਿਆ ਤੇ ਜ਼ਬਰਦਸਤੀ ਕੀਤੀ, ਕੰਧ ਟੱਪ ਕੇ ਆਇਆ ਮੇਰੇ ਘਰੇ ਤੇ ਬੱਚਿਆਂ ਮੇਰਾ ਰੌਲਾ ਪਾਇਆ।
ਹੂੰ ਹੂੰ
ਸੱਸ ਮੇਰੀ ਲਾਗੇ ਹੀ, ਬਾਕੀ ਇਹ ਕੰਨਾਂ ਤੋਂ ਸੁਣਦੀ ਨਹੀਂ ਹੈਗੀ ਤੇ ਇਹਨੂੰ ਘੱਟ ਸੁਣਾਈ ਦਿੰਦੀ ਕੰਨਾਂ ਤੋਂ, ਤੇ ਰੌਲਾ ਰੱਪਾ ਪਾਇਆ।
ਹੂੰ
ਤੇ ਪਹਿਲੀ ਵਾਰੀ ਜਦੋਂ ਗਲ ਪਿਆ ਸੀ ਸਾਡੇ, ਉਦੋਂ ਵੀ ਇਹ ਮੁੰਡਾ ਕੱਲਾ ਅੰਦਰ ਵੜਿਆ ਮੇਰੇ ਆ ਕੇ, ਇਹਦੀ ਮਾਂ ਨੇ, ਇਹਦੇ ਪਿਓ ਨੇ ਛੁਡਾ ਕੇ ਖੜਿਆ।
ਹੂੰ
ਉਦੋਂ ਸਹੁਰਾ ਮੇਰਾ ਤੇ ਮੈਂ ਹਾਂ ਘਰੇ, ਉਦੋਂ ਵੀ ਇਹਨੇ ਲੀੜਾ ਕੱਪੜਾ ਪਾੜਿਆ ਮੇਰਾ, ਉਦੋਂ ਵੀ ਇਹਨੇ ਜ਼ਬਰਦਸਤੀ ਕੀਤੀ।
ਹੂੰ ਹੂੰ
ਫਿਰ ਸਰਪੰਚ ਨੇ, ਜਗੀਰੇ ਨੇ ਇਹਨਾਂ ਹੱਥ ਜੋੜੇ ਮੇਰੇ ਅੱਗੇ ਕਿ ਤੂੰ ਥਾਣੇ ਨਹੀਂ ਜਾਣਾ ਹੈਗਾ, ਜੋ ਕਾਰਵਾਈ ਹੋਏਗੀ, ਜੇ ਹੁਣ ਗ- ਅੱਗੇ ਤੂੰ ਗਲਤ ਤੁਹਾਡੇ ਗਲ ਪਏਗਾ ਜਾਂ ਤੁਹਾਡੇ ਘਰੇ ਜਾਏਗਾ ਨਾ, ਤੇ ਫਿਰ ਅਸੀਂ ਆਪ ਤੁਹਾਡੇ ਨਾਲ ਥਾਣੇ ਜਾਵਾਂਗੇ, ਤੁਹਾਡੇ ਆਸ-ਪਾਸ ਵੀ ਨਹੀਂ ਨਜ਼ਰ ਆਉਣਾ ਚਾਹੇ, ਇਹ ਆਏਗਾ ਤੁਹਾਡੇ ਲਾਗੇ ਪਾਸੇ ਵੀ ਨਾ ਨਜ਼ਰ ਆਏਗਾ।
ਹੂੰ
ਫਿਰ ਉਹੀ ਗੱਲ, ਜਦੋਂ ਮੈਂ ਤੇ ਮੇਰੀ ਸੱਸ ਗਈਆਂ ਸਰਪੰਚ ਕੋਲ ਜਗੀਰੇ, ਸੰ- ਸਰਪੰਚ ਨੇ ਸਾਨੂੰ ਅੱਗੋਂ ਬੋਲਿਆ, ਗਲਤ ਮਲਤ ਬੋਲਿਆ, ਫਿਰ ਸਾਡੀ ਇਹਨੇ ਗੱਲ ਨਹੀਂ ਸੁਣੀ ਹੈਗੀ।
ਜਿਹੜਾ ਤੁਹਾਡੇ ਚਾਚੇ ਸਹੁਰੇ ਦਾ ਮੁੰਡਾ ਕਹਿ ਰਹੇ ਹੋ?
ਹਾਂਜੀ, ਰਾਮ ਸਿੰਘ, ਸਰਜੀਤ ਸਿੰਘ ਦਾ ਬੇਟਾ ਤੇ ਉਹਦੀ ਮਾਂ ਪਰਮਜੀਤ।
ਹੂੰ ਹੂੰ ਕੀ ਹਰਕਤ ਕੀ ਕੀਤੀ ਉਹਨੇ ਕੋਈ?
ਹਰਕਤ ਕੀਤੀ ਉਹਨਾਂ ਮੇਰੇ ਨਾਲ ਛੇੜਛਾੜ ਕੀਤੀ ਵੀ ਲੀੜਾ ਕੱਪੜਾ ਮੇਰਾ ਪਾੜਿਆ, ਏਦਾਂ ਨਾ ਧੱਕੇਸ਼ਾਹੀ ਕੀਤੀ ਮੇਰੇ ਨਾਲ। ਬਾਕੀ ਮੈਂ ਡਰਦੀ ਕਿਸੇ ਨੂੰ ਦੱਸਿਆ ਨਹੀਂ ਹੈਗਾ, ਇਹਨੇ ਮੇਰੇ ਨਾਲ ਗਲਤ ਕਰਨ ਦੀ ਕੋਸ਼ਿਸ਼ ਕੀਤੀ ਹੈ।
ਤੁਸੀਂ ਫਿਰ ਰੌਲਾ ਪਾਇਆ ਮੌਕੇ ਤੇ?
ਹਾਂਜੀ, ਰੌਲਾ ਪਾਇਆ। ਸੱਸ ਮੇਰੀ ਕੰਨਾਂ ਤੋਂ ਘੱਟ ਸੁਣਦੀ, ਬਾਕੀ ਪੱਖੇ ਲੱਗੇ ਹੁੰਦੇ, ਕਿਸੇ ਨੇ ਆਣ ਕੇ ਕੋਈ ਇਹ ਨਹੀਂ ਆ।
ਜਦੋਂ ਤੁਸੀਂ ਰੌਲਾ ਪਾਇਆ, ਤੁਹਾਡੇ ਕੋਈ ਲਾਗੇ ਮਦਦ ਕਰਨ ਆਇਆ ਤੁਹਾਡੀ ਕੋਈ?
ਹਾਂਜੀ, ਨਾ, ਕੋਈ ਨਹੀਂ ਆਇਆ ਹੈਗਾ ਸਾਡੇ ਲਾਗੇ ਮਦਦ ਕਰਨ। ਮੈਂ ਇਕੱਲੀ ਹੀ ਘਰੇ ਤੇ ਨਾਲ ਮੇਰੇ ਬੱਚੇ ਹੀ।
ਹੂੰ
ਸੱਸ ਮੇਰੀ ਸੁਣਦੀ ਨਹੀਂ ਹੈ, ਉੱਚਾ ਸੁਣਦੀ ਹੈ।
ਹੂੰ ਪਹਿਲਾਂ ਵੀ ਕਦੀ ਇਸ ਤਰ੍ਹਾਂ ਹੋਇਆ ਤੁਹਾਡੇ ਨਾਲ?
ਹਾਂਜੀ, ਪਹਿਲਾਂ ਆਇਆ ਸੀ, ਉਦੋਂ ਇਹਨਾਂ ਹੱਥ ਜੋੜੇ ਸੀ ਜਗੀਰੇ ਨੇ, ਇਹਦੀ ਮੰਮੀ ਨੇ, ਇਹਦੇ ਡੈਡੀ ਨੇ।
ਇਹਨੇ ਪਹਿਲਾਂ ਵੀ ਤੁਹਾਡੇ ਨਾਲ ਇਸ ਤਰ੍ਹਾਂ ਕੋਈ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਕਦੀ?
ਹਾਂ, ਨਹੀਂ, ਪਹਿਲਾਂ ਕਿਸੇ ਨੇ ਨਹੀਂ ਕੀਤੀ, ਇਹੀ ਇਹੀ ਮੁੰਡਾ ਦੋ ਤਿੰਨ ਵਾਰੀ ਪਿਆ, ਇਹੀ ਮੁੰਡਾ ਪਿਆ ਮੈਨੂੰ ਤਿੰਨ ਵਾਰੀ ਆ ਕੇ, ਤਿੰਨ ਵਾਰੀ ਇਹਨੇ ਗਲਤ ਹਰਕਤ ਕੀਤੀ ਮੇਰੇ ਨਾਲ।
ਹੂੰ ਹੁਣ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਕੀਤੀ ਆ।
ਕੀ ਮੰਗ ਕਰਦੇ ਹੋ?
ਮੰਗ ਪਹਿਲਾਂ ਤੇ ਇਹਨਾਂ ਰਾਜੀਨਾਮੇ ਦਾ ਕਿਹਾ ਤੇ ਸਾਨੂੰ ਦੋਵਾਂ ਧਿਰਾਂ ਨੂੰ ਸੱਦਿਆ ਉੱਥੇ, ਫੇਰ ਅੰਦਰ ਇਹਨਾਂ ਦਫ਼ਤਰ 'ਚ ਸਾਡੇ ਗਲ ਪਿਆ, ਮੁੰਡੇ ਚਪੇੜਾਂ ਮਾਰੀਆਂ ਸਾਨੂੰ, ਫੇਰ ਹੱਥੋਂ ਪਾਈ ਹੋਏ ਆ ਤੇ ਵੀਡੀਓ ਉਲਟਾ ਸਾਡੀ ਵੀਡੀਓ ਬਣਾਉਂਦੇ ਸੀ, ਨਾਲ ਹੀ ਥਾਣੇਦਾਰਾਂ ਦੀ ਮੌਤ ਜਿਹੜੇ ਨਾਲ ਹੀ ਥਾਣੇਦਾਰ ਉਹਨਾਂ ਦੀ ਵੀਡੀਓ ਬਣਾਉਂਦੇ ਸੀ, ਨਾਲ ਸਾਡੇ ਮੈਡਮ ਤੇ ਸਰ ਦੀ ਵੀਡੀਓ ਬਣਾਉਂਦੇ ਸੀ।
ਹੂੰ ਹੂੰ
ਤੇ ਮੈਡਮ ਦਾ ਫਿਰ ਜਗੀਰੇ ਨੇ ਹੱਥ ਫੜ ਕੇ, ਬਾਂਹ ਫੜ ਕੇ ਫੋਨ ਖੋਹ ਲਿਆ ਮੈਡਮ ਦਾ ਉਹਨਾਂ, ਤੇ ਮੁੰਡਾ ਭੱਜ ਚੱਲਿਆ ਸੀ ਚਪੇੜ ਮਾਰ ਕੇ, ਫਿਰ ਉਹਨਾਂ ਮੁੰਡੇ ਨੂੰ ਫੜਿਆ ਇਹਨਾਂ।
ਹੂੰ ਪੁਲਿਸ ਕੰਪਲੇਂਟ ਕਰ ਚੁੱਕੇ ਹੋ ਨਾ?
ਹਾਂਜੀ, ਕਰਤੀ ਆ। ਨਹੀਂ, ਇਨਸਾਫ ਆਹੋ ਇਨਸਾਫ ਹੀ ਚਾਹੀਦਾ ਵੀ ਸਾਨੂੰ ਇਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ।
ਇਨਸਾਫ ਚਾਹੀਦਾ ਸਾਨੂੰ। ਬਹੁਤ ਧੱਕਾ ਕਰ ਰਹੇ ਨੇ, ਇਨਸਾਫ ਚਾਹੀਦਾ।
ਧੱਕਾ ਬਹੁਤ ਧੱਕਾ ਕਰਨ ਦੇ ਇੱਕ ਬੱਚੇ ਆ ਮੇਰੇ, ਇੱਕ ਮੇਰੀ ਬੇਇੱਜ਼ਤੀ ਤੇ ਬਦਨਾਮੀ ਨਜਾਇਜ਼ ਕਰਦੇ ਆ। ਬਹੁਤ ਜ਼ਿਆਦਾ ਗਲਤ ਬੋਲਦੀ, ਇਹਦੀ ਮਾਂ ਵੀ ਬੋਲਦੀ ਆ ਤੇ ਪਿਓ ਵੀ ਬੋਲਦਾ।
ਦੇ ਤੇ ਮਾਤਾ ਪਿਤਾ ਬਹੁਤ ਜ਼ਿਆਦਾ ਬੋਲਦੇ ਨਾਲ।
ਹਾਂ ਜੀ, ਤੁਹਾਡਾ ਕਿਹੜਾ ਪਿੰਡ ਹੈ, ਕੀ ਹੈ ਸਾਰਾ ਮਾਮਲਾ ਜੀ?
ਪਿੰਡ ਬੱਲੜਵਾਲ, ਬਾਬਾ ਗਮਚੁਕ ਵਾਦੀ ਆ।
ਹਾਂਜੀ। ਹੂੰ
ਤੇ ਪਹਿਲੀ ਕਾਰਵਾਈ ਜਿਹੜੀ ਹੋਈ ਏ, ਉਦੋਂ ਮੌਕੇ ਤੇ ਮੈਂ ਇੱਥੇ ਆ ਤੇ ਉਦੋਂ ਮੁੰਡਾ ਫਿਰ ਇਹਦੇ ਕੋਈ ਛੁੱਟ ਕੇ ਤੇ ਫਿਰ ਕੰਧ ਲੱਗਾ ਟੱਪਣ।
ਹੂੰ ਹੂੰ
ਉਦੋਂ ਮੁਲਾਜ਼ਮ ਤੁਹਾਡੇ ਵੇਖ ਆਏ ਉਦਣ ਕੰਧ ਲੱਗਾ ਟੱਪਣ ਤੇ ਮੁੜ ਕੇ ਇਹਨੇ ਲੱਤੋਂ ਫੜ ਕੇ ਧੂਇਆ ਤੇ ਮੈਨੂੰ ਆਵਾਜ਼ ਮਾਰੀ।
ਹੂੰ ਹੂੰ
ਮੈਨੂੰ ਜਾਗ ਅਚਾਨਕ ਹੋ ਗਈ ਤੇ ਫਿਰ ਅਸੀਂ ਇਹਦੇ ਨਾਲ ਘੁਲਦੇ ਰਹੇ, ਪਰ ਮੈਂ ਇਹ ਮੁੰਡੇ ਨਾਲ ਘੁਲਣ ਜੋਗਾ ਨਹੀਂ।
ਹੂੰ
ਨਾਲ ਨੂੰਹ ਤੇ ਨਾਲ ਮੈਂ ਦੋਵੇਂ। ਮੁੜ ਕੇ ਇਹਦੀ ਮਾਂ ਛੁਡਾ ਕੇ ਲਗਾਈ ਏ ਤੇ ਫਿਰ ਸਰਪੰਚ ਕਹਿੰਦਾ ਵੀ ਕੋਈ ਕਾਰਵਾਈ ਨਹੀਂ ਕਰਨੀ ਥਾਣੇ ਟਵਾਣੇ ਦੀ ਤੇ ਤੁਸੀਂ ਐਤਕਾਂ ਦੀ ਵਾਰੀ ਇਹਨੂੰ ਜਾਣ ਦਿਓ।
ਹੂੰ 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 ਹੂੰ
ਅਸੀਂ ਕਿਹਾ ਚੰਗਾ ਜੀ, ਅਸੀਂ ਜਾਣ ਦਿੰਦੇ ਹਾਂ।
ਹੂੰ
ਅਸੀਂ ਜਾਣ ਦਿੱਤਾ ਤੇ ਚੱਲ ਕੋਈ ਗੱਲ ਨਹੀਂ, ਮੁੰਡਾ ਏ, ਚਲੋ ਕੋਈ ਗੱਲ ਨਹੀਂ। ਹੁਣ ਮੈਂ ਝੋਨਾ ਵੱਢਣ ਗਿਆ ਸੀ, ਭਿੰਡੀ ਮੇਰਾ ਜਵਾਈ ਮਰ ਗਿਆ ਤੇ ਬੱਚੇ ਨਿੱਕੇ ਨੇ ਤੇ ਮੈਂ ਝੋਨਾ ਵਢਾਉਣ ਗਿਆ, ਉੱਥੇ ਮੇਰੇ ਪੰਜ ਛੇ ਦਿਨ ਲੱਗ ਗਏ ਤੇ ਮਗਰੋਂ ਫੇਰ ਇਹਨੇ ਹੱਲਾ ਬੋਲ ਦਿੱਤਾ ਜੀ।
ਹੂੰ
ਮਗਰੋਂ ਫੇਰ ਹੱਲਾ ਬੋਲ ਦਿੱਤਾ ਤੇ ਉਲਟ ਲੋਕਾਂ ਨੂੰ ਗੱਲਾਂ ਕਰਦੇ ਫਿਰਦੇ ਨੇ ਬੰਨੇ ਬੰਨੇ, ਆਹ ਮੁੰਡਾ ਆਉਂਦਾ, ਉਹ ਆਉਂਦਾ, ਜੇ ਮੁੰਡਾ ਆਉਂਦਾ ਠੀਕ।
ਹੂੰ
ਤੇ ਜੇ ਮੁੰਡੇ ਮਗਾਉਂਦੀ ਹੋਵੇ ਤੇ ਫਿਰ ਇਹ ਰੌਲਾ ਹੀ ਪਾਉਂਦੀ ਫਿਰੇ, ਸਿਰ 'ਚ ਖੋ ਖੇਹ ਪਾਉਂਦੀ ਫਿਰੇ।
ਹੂੰ
ਅੱਗੇ ਤੁਸੀਂ ਸਾਹਿਬ ਜੀ ਜਾਣਦੇ ਹੋ ਜੋ ਕੁਛ ਹੈ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਜੀ ਇਹਦੀ ਕੋਈ ਸੱਚਾਈ ਹੋਣੀ ਚਾਹੀਦੀ ਏ। ਗਾਂਹ ਵਾਸਤੇ ਇਸ ਗੱਲ ਦਾ ਕੋਈ ਬੰਨ ਵੱਜਣਾ ਚਾਹੀਦਾ। ਜੇ ਮੈਂ ਪੈਲੀਆਂ ਲਈਆਂ ਨੇ ਭਰਾਵਾਂ ਕੋਲੋਂ ਤੇ ਉਹਨਾਂ ਦੇ ਨਾਲ ਮੋਢਾ ਦੇ ਕੇ ਕਹਿੰਦੀ ਏ ਤੈਨੂੰ ਪੈਲੀ ਵਹਾ ਲਾਂਗੇ। ਚਾਲੀ ਚਾਲੀ ਸਾਲ ਹੋ ਗਏ ਮੈਨੂੰ ਪੈਲੀ ਵਾਹੁੰਦਿਆਂ, ਉਸ ਟਾਈਮ ਤੇ ਮੈਂ ਕੋਈ ਲਿਖਾਇਆ ਨਹੀਂ, ਪੜ੍ਹਾਇਆ ਨਹੀਂ, ਉੱਦਾਂ ਹੀ। ਤੇ ਦੱਸ ਵੀ ਇਹ ਕਿਤੇ ਜੇ ਘਰਾਂ ਦੇ ਥਾਂ ਲਏ ਨੇ ਤੇ ਉੱਥੋਂ ਬੂਹੇ ਅੱਗਿਓਂ ਦੀ ਰਾਹ ਬੰਦ ਕਰ ਦਿੱਤਾ। ਹਾਂਜੀ, ਤੇ ਕੋਠੇ ਦੇ ਮਗਰੋਂ ਦੀ ਥਾਂ ਮੇਰਾ ਮੇਰਾ ਖਾਲ ਮੋਗੇ ਦਾ ਚੱਲਦਾ ਰਿਹਾ ਤੇ ਉਹ ਕਹਿੰਦੀ ਤੈਨੂੰ ਕੋਠੇ ਮਗਰੋਂ ਦੀ ਨਹੀਂ ਲੰਘਣ ਦੇਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਮੈਂ ਜਗੀਰ ਸਿੰਘ ਸਰਪੰਚ, ਵਾਦੀ ਬਾਬਾ ਗਮਚੁਕ, ਪਿੰਡ ਬਲੜਵਾਲ ਤੋਂ ਜੀ।
ਹੂੰ
ਇਹ ਜੀ ਵੱਟ ਦਾ ਕੋਈ ਝਗੜਾ ਸੀ ਇਹਨਾਂ ਦਾ, ਦੋ ਤਰ੍ਹਾਂ ਦਾ ਜੀ।
ਉਹ ਕਹਿ ਰਹੇ ਆ ਕਿ ਚਾਚੇ ਸਹੁਰੇ ਦਾ ਜਿਹੜਾ ਮੁੰਡਾ ਹੈ, ਉਹਨੇ ਪਹਿਲਾਂ ਵੀ ਇੱਕ ਵਾਰੀ ਗਲਤ ਹਰਕਤ ਕੀਤੀ ਸੀ, ਹੁਣ ਫੇਰ ਆਣ ਕੇ ਉਹਨੇ ਗਲਤ ਹਰਕਤ ਕੀਤੀ ਹੈ। ਜਿਹੜੀ ਉਹਨਾਂ ਦੀ ਇੱਕ ਸੱਸ ਹੈਗੀ ਆ, ਉਹਨੂੰ ਜਿਹੜਾ ਸੁਣਦਾ ਨਹੀਂ ਹੈਗਾ।
ਨਹੀਂ ਨਹੀਂ ਸਰ, ਇਹ ਸਾਰਾ ਝੂਠ ਬੋਲਦੇ ਆ। ਜਦੋਂ ਵੱਟ ਦਾ ਝਗੜਾ ਇਹ ਕਾ ਗਏ ਨੇ, ਬਾਅਦ 'ਚ ਇਹ ਦਰਖਾਸਤ ਦਿੱਤੀ ਇਹਨਾਂ ਨੇ ਆਣ ਕੇ ਵੀ ਸਾਡਾ ਰਾਜੀਨਾਮਾ ਰਾਜੀਨਾਮਾ ਮੈਂ ਕਰਵਾਤਾ ਇਹਨਾਂ ਦਾ। ਇਹ ਇਹਨਾਂ ਨੇ ਹੁਣ ਕੀਤਾ ਵੀ ਫੇਰ ਉਹ ਇਸ- ਇਹ ਗੱਲ ਸ਼ੁਰੂ ਕਰ ਲਈ ਫੇਰ ਵੱਟ ਵਾਲੀ। ਉਹ ਵੱਟਾਂ ਵੱਟਾਂ ਵਰਤੀਆਂ, ਐਸ ਉਹ ਆਪਣੇ ਥਾਣੇਦਾਰ ਸਾਹਿਬ ਸੁਣਨ ਅ, ਵੇਖਣ ਗਏ, ਮੌਕਾ ਵੇਖੇ, ਵੱਟਾਂ ਵਰਤੀਆਂ ਇੱਦਾਂ।
ਹੂੰ
ਬਾਅਦ 'ਚ ਇਹਨਾਂ ਆਣ ਕੇ ਜਨਾਨੀ ਪੇਸ਼ ਕਰਾਤੀ ਹੈ ਗੱਬਰ ਕੋਲ।
ਹੂੰ
ਗੱਬਰ ਕੋਲ ਆਣ ਕੇ ਤੇ ਇਹਨਾਂ ਨੇ ਕੀਤਾ ਬਾਅਦ 'ਚ ਜੀ ਇਹਨੂੰ ਰਾਤ ਆਇਆ ਜੀ, ਰਾਤ ਹੀ ਬੂਹੇ ਤੋੜ ਤੇ। ਇਹੋ ਜਿਹੀ ਕੋਈ ਗੱਲ ਨਹੀਂ, ਪਿੰਡ ਸਾਰਾ ਸਹਿਮਤ ਆ, ਕੋਈ ਜਨਾਨੀ ਦਾ ਚੱਕਰ ਕੋਈ ਨਹੀਂ।
ਹੂੰ ਹੂੰ
ਇਹਨਾਂ ਦਾ ਇਹ ਆਪਣਾ ਇਸ਼ੂ ਇਹਨਾਂ ਬਣਾ ਲਿਆ ਜਨਾਨੀ ਦਾ, ਪਰ ਝਗੜਾ ਹੈਗਾ ਵੱਟ ਦਾ।
ਹੂੰ ਹੂੰ
ਬਾਕੀ ਇਹਨਾਂ ਨੇ ਮੇਰੀ ਮੈਂਬਰ ਵਾਲੀ ਨੂੰ ਕੁੱਟਿਆ, ਨਾਲ ਬੀਬੀ ਨੂੰ ਬਹੁਤ ਜ਼ਿਆਦਾ ਇਹਨਾਂ ਬੂਹਾ ਢੋ ਕੇ ਅੰਦਰ ਬਹੁਤ ਮਾਰਿਆ ਜੀ ਮੇਰੇ।
ਹੂੰ ਉਹ ਇਹ ਇਲਜ਼ਾਮ ਤੁਹਾਡੇ ਤੇ ਲਾ ਰਹੇ, ਤੁਸੀਂ ਫੋਨ ਵੀ ਖੋਹਣ ਦੀ ਕੋਸ਼ਿਸ਼ ਕੀਤੀ ਹੈ।
ਨਹੀਂ ਨਹੀਂ ਸਰ, ਇਹਨਾਂ ਮਾਰਿਆ ਬਹੁਤ ਜ਼ਿਆਦਾ, ਥਾਣੇਦਾਰ ਖੁਦ ਅੰਦਰ ਹੀ ਅੰਦਰ ਅੰਦਰ ਥਾਣੇਦਾਰ ਸਾਹਿਬ ਨੇ ਦੇ ਸਾਹਮਣੇ ਮਾਰਿਆ, ਬਹੁਤ ਜ਼ਿਆਦਾ ਵਿਚਾਰਿਆਂ ਨੂੰ ਮਾਰਿਆ ਇਹਨਾਂ ਨੇ, ਮੇਰੇ ਸਾਹਮਣੇ ਮਾਰਿਆ ਇਹਨੂੰ।
ਹੂੰ ਹੂੰ
ਤੇ ਇਹ ਆ ਵੀ ਇਹਦਾ ਜੋ ਵੀ ਆ, ਇਹਦਾ ਸੱਚਾਈ ਹੋਣੀ ਚਾਹੀਦੀ ਆ। ਪਰ ਗੱਬਰ ਹਰ ਜਗ੍ਹਾ ਧੱਕਾ ਕਰਦਾ ਜੀ, ਹਰ ਜਗ੍ਹਾ ਪੈਸੇ ਲੈ ਕੇ ਧੀਆਂ ਭੈਣਾਂ ਦੇ ਪਰਚੇ ਕਰਾਉਂਦਾ। ਇੱਕ ਤੇੜਾ ਰਾਜਪੂਤਾਂ ਤੋਂ ਵੀ ਇਹਨੇ ਦਸ ਹਜ਼ਾਰ ਰੁਪਈਆ।
ਮੈਂ ਤੇਰਾ ਕੀ ਹੈ ਸਾਰਾ ਮਾਮਲਾ?
ਮੇਰਾ ਨਾਮ ਰਾਮ ਸਿੰਘ ਵੀਰੇ।
ਉਹਨਾਂ ਤੁਹਾਡੇ ਤੇ ਇਲਜ਼ਾਮ ਲਾਏ ਕਿ ਤੁਸੀਂ ਜਿਹੜਾ ਹੈ ਉਹਨਾਂ ਦੇ ਅ, ਕੱਪੜੇ ਪਾੜਨ ਦੀ ਕੋਸ਼ਿਸ਼ ਕੀਤੀ ਹੈਗੀ ਆ।
ਨਾ, ਨਹੀਂ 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 ਸਰ, ਕੱਪੜਾ ਕੁਪੜਾ ਕੋਈ ਨਹੀਂ ਪਾੜਿਆ ਮੈਂ, ਨਾ ਉਹਨਾਂ ਦੇ ਘਰ ਗਿਆ ਹੀ ਆ ਸਰ।
ਕੀ ਕਹਿਣਾ ਚਾਹੁੰਦੇ? ਹੂੰ ਹੂੰ
ਉਹ ਪੈਲੀ ਸਾਡੀ ਇੱਦਾਂ ਵੱਟ ਨਾ ਵੱਟ ਹੈ ਤੇ ਸਰ ਇਹਨੇ ਨਾ ਜਿਹੜੀ ਰਿਕਾਰਡਿੰਗ ਦੀ ਗੱਲ ਹੋਈ ਨਾ, ਉਹ ਸਰ ਇਹਨੇ ਨੂੰ ਘਰ ਸੱਦ ਕੇ ਮਾਈ ਬੁੱਢੇ ਨੇ ਤੇ ਇਹਨਾਂ ਸਰ ਮੇਰੇ ਕੱਪੜੇ ਪਾੜੇ, ਨਾਲੇ ਮੇਰੇ ਧੂ ਧਵਾਈ ਕੀਤੀ ਆ ਤੇ ਸਰ ਨਾਲੇ ਬਹੁਤ ਨਾ ਮੈਨੂੰ ਮਾਰਿਆ ਤੇ ਉਲਟਾ ਮੇਰੇ 'ਚ ਇਲਜ਼ਾਮ ਲਾਉਂਦੇ ਆ, ਸਾਡੇ ਘਰ ਆਣ ਕੇ ਦਰਵਾਜ਼ੇ ਤੋੜਦਾ, ਨਾਲੇ ਗ- ਨਾਲਾ ਨਾਲੇ ਰਾਹ ਦਾ ਸਾਡਾ ਝਗੜਾ ਆ ਤੇ ਰਾਹ ਸਾਡਾ ਉਹ ਸਰ ਸਾਡੀ ਪੈਲੀ ਆ, ਸਿੱਧੀ ਗੱਲ ਉਹ ਨਿਜ਼ਾਮ ਇਹਨਾਂ ਇਹ ਇਸ਼ੂ ਬਣਾ ਲਿਆ ਕੋਈ ਗੱਲ ਦਾ ਵੀ ਇਹ ਮੇਰੇ ਇਹ ਮਤਲਬ ਅਟੈਕ ਕਰਦਾ ਸਾਡੇ ਘਰ ਆਣ ਕੇ।
ਹੂੰ ਹੂੰ
ਇਹੋ ਜਿਹੀ ਕੋਈ ਸਰ ਗੱਲ ਨਹੀਂ ਹੈਗੀ, ਇਹ ਨਜਾਇਜ਼ ਕਰਦੀ ਪਈ ਮੇਰੇ ਨਾਲ। ਤੇ ਸਰ ਬਾਕੀ ਡਿਟੇਲ ਕਢਾਈ ਹੈ ਸਰ ਇਹਨਾਂ ਦੀ, ਜੇ ਕੋਈ ਵੀ ਇਹੋ ਜਿਹੀ ਗੱਲ ਹੈਗੀ ਤੇ ਮੈਂ ਪ੍ਰੂਫ ਦੇਣ ਲਈ ਤਿਆਰ ਹਾਂ ਸਰ।
ਕਿਵੇਂ ਦੀ ਡਿਟੇਲ ਕਢਾਈ ਜਾਵੇ?
ਸਰ ਜਿਹੜੀ ਇਹ ਮੰਨ ਲਾ ਕਹਿ ਦਿੰਦੀ ਆ ਵੀ ਮੇਰੇ ਘਰ ਆਇਆ, ਉਹਨਾਂ ਮੈਨੂੰ ਉਹ ਵੀਡੀਓ ਦਿਓ ਮੈਂ ਤੇਰੇ ਘਰੇ ਆਇਆ ਜਾਂ ਕੋਈ ਪ੍ਰੂਫ ਇਹੋ ਜਿਹਾ ਦੇ ਤੇ ਮੈਂ ਸਰ ਮੰਨ ਜਾਵਾਂਗਾ ਵੀ ਮੈਂ ਤੇਰੇ ਘਰ ਆਇਆ।
ਹੂੰ ਹੂੰ ਹੂੰ।
ਬਿਲਕੁਲ ਗਲਤ ਗੱਲ ਆ ਜੀ। ਉਹਦੇ ਕੋਲ ਰਿਕਾਰਡਿੰਗ ਆ, ਉਹ ਲੇਡੀਜ਼ ਨੇ ਉਹਨੂੰ ਆਪਣੇ ਕਿਸੇ ਘਰੇਲੂ ਅ, ਕਲੇ ਕਲੇਸ਼ ਕਰਕੇ ਪਹਿਲਾਂ ਵੀ ਉਹਨੂੰ ਇੱਕ ਦੋ ਵਾਰੀ ਬੁਲਾਇਆ, ਹੁਣ ਵੀ ਉਹਨੂੰ ਬੁਲਾਇਆ ਸੀ। ਉਹਨੇ ਆਪਣੇ ਘਰ ਖੁਦ ਫੋਨ ਕਰਕੇ, ਉਹਨਾਂ ਕੋਲ ਰਿਕਾਰਡਿੰਗ ਹੈਗੀ ਇਸ ਗੱਲ ਦੀ। ਇਸੇ ਗੱਲ ਦੀ ਸੁਣਵਾਈ ਜਿਹੜੀ ਆ ਐਸਆਈ ਨਰਿੰਦਰ ਸਿੰਘ ਕਰ ਰਿਹਾ ਸੀਗਾ ਇਸੇ ਦਰਖਾਸਤ ਦੇ ਰਿਗਾਰਡਿੰਗ, ਤੇ ਦੋਵਾਂ ਤਰ੍ਹਾਂ ਉੱਥੇ ਜਿਹੜੀਆਂ ਸੀ ਉਹਦੇ ਦਫ਼ਤਰ ਦੇ ਵਿੱਚ ਉੱਚੀ ਬੋਲਣ ਲੱਗ ਪਈਆਂ ਤੇ ਦੋਵਾਂ ਤਰ੍ਹਾਂ ਦੇ ਖਿਲਾਫ ਹੀ ਜਿਹੜਾ ਵਾ ਪ੍ਰੀਵੈਂਟਿਵ ਐਕਸ਼ਨ ਅਸੀਂ ਉਸੇ ਵੇਲੇ ਹੀ ਇਨੀਸ਼ੀਏਟਿਵ ਕਰਤਾ ਸੀਗਾ। ਹਾਂਜੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor G S Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, Doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.